ਉਤੇ ਜਾਂਦੇ ਤੇ ਉਲਟ ਵੋਮਟਿੰਗ ਕਰ ਦਿੰਦੇ ਆ। ਕਈ ਉਹਨੂੰ ਨੀਂਦ ਦੀਆਂ ਦਵਾਈ ਦੇ ਕੇ ਸਲਾਹ ਦਿੰਦੇ ਬਈ ਕੋਈ ਕੋਈ ਕੋਰੋਸਿੰਗ ਦੇ ਦਿੰਦਾ। ਪਰ ਇਹ ਤੇ ਖੜਾ ਜਿਵੇਂ ਮਰਜ਼ੀ ਤੁਸੀਂ ਫੋਟੋ ਖਿਚੋ ਬਹੁਤ ਅੱਛਾ ਲੱਗਿਆ। ਸੈਵਨ ਟਾਈਮ ਸਪੈਂਡ ਕਰੋ। ਇੱਕ ਕਪ ਚਾਹ ਨਾਲ ਪੀਓ ਠੜ ਦੇ ਵਿੱਚ ਬਹੁਤ ਅੱਛਾ ਲੱਗਿਆ ਜੀ। ਸਰ ਸ਼ਹਿਰ ਦੇ ਵਿੱਚ ਜਗ੍ਹਾ ਘੱਟ ਹੋਣ ਦੇ ਕਾਰਨ ਇਹ ਜਿਹੜਾ ਹੈਲੀਕਾਪਟਰ ਆ ਇਹ ਅਸੀਂ ਜਾਣ ਹੀ ਹੋਇਆਗਾ ਤੇ ਕਹਿੰਦਾ ਬਈ ਹੈਲੀਕਾਪਟਰ ਹੈਲੀਕਾਪਟਰ 에ਰੋਪਲੇਨ ਕਹਾ ਦਰਦਾ ਸੀ। ਓਕੇ। ਹਾਂ ਜੀ ਦੋਸਤੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰੇ ਵੱਲੋਂ ਤੁਹਾਡੇ ਆਪਣੇ ਬਲਜਿੰਦਰ ਸਿੰਘ پراੜ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੇਲੇ ਮਾਗੀਆਂ ਦੀਆਂ ਲੋੜੀਆਂ ਦੀਆਂ ਬਹੁਤ ਬਹੁ ਮबारकਾਂ 40 ਮੁਕਤਿਆਂ ਦੀ ਪਵਿੱਤਰ ਧਰਤੀ ਦੇ ਜਿਵੇਂ ਇੱਥੇ ਪ੍ਰਦਰਸ਼ਨੀਆਂ ਲੱਗਦੀਆਂ ਮੇਲੇ ਤੇ ਆਪਣੇ ਉਵੇਂ ਆਪਣੇ ਇੱਥੇ ਵੀਰਾਂ ਨੇ ਇੱਕ オリジナル ਜਿਹੜਾ ਹੈਲੀਕਾਪਟਰ ਆਇਰਕੀ ਮੇਲੇ ਤੇ ਲੈ ਕੇ ਆਂਦਾ ਆ ਤੁਸੀਂ ਦੇਖ ਲਓ ਮੇਰੇ ਪਿੱਛੇ オリジナル ਹੈਲੀਕਾਪਟਰ ਬਿਲਕੁਲ ਇਹਨਾਂ ਕਿੰਨੇ ਮੇਲੇ ਤੇ ਪ੍ਰਦਰਸ਼ਨੀ ਦੇ ਵਿੱਚ ਲਾਇਆ ਆਪਣੇ ਮੁਕਸਰ ਸ਼ਹਿਰ ਦੇ ਵਿੱਚ ਜਗ੍ਹਾ ਘਟ ਹੋਣ ਦੇ ਕਾਰਨ ਇਹ ਜਿਹੜਾ ਹੈਲੀਕਾਪਟਰ ਆ ਇਹ ਇਹਨਾਂ ਨੇ ਟਿੱਬੀ ਸਾਹਬ ਰੋਡ ਤੇ ਘੋੜੀਆਂ ਵਾਲਾ ਜਿਹੜਾ ਆਪਣਾ ਮੇਲਾ ਲੱਗਿਆ ਮੰਡੀ ਲੱਗੀ ਹੈ ਜਿਹੜੀ ਉਹਦੇ ਤੋਂ ਪਹਿਲਾਂ ਲੱਗਿਆ ਸ਼ਹਿਰ ਵਾਲ ਨੂੰ ਤੇ ਆਪਣੇ ਦੇਖੋ ਨਿੱਕੇ ਨਿੱਕੇ ਬੱਚੇ ਆ ਜਿਹੜੇ ਇਹਨਾਂ ਨੂੰ ਜਿਵੇਂ ਸ਼ੌਂਕ ਹੁੰਦਾ ਜਾਂ ਹੋਰ ਵੀ ਵੀਰਾਂ ਭੈਣਾ ਭਰਾਵਾਂ ਦੇ ਸ਼ੌਂਕ ਹੁੰਦੇ ਆ ਵੀ ਅਸੀਂ ਜਹਾਜ਼ ਨੇੜੇੋਂ ਦੇਖਣਾ ਜਾਂ ਜਹਾਜ਼ ਨਾਲ ਫੋਟੋਆਂ ਕਰਲੀਆਂ ਜਾਂ ਕਿਵੇਂ ਉਹ ਬਈ ਹੁਣ ਬਹੁਤ ਸਸਤੇ ਰੇਟਾਂ ਦੇ ਵਿੱਚ ਮਤਲਬ ਇਹਨਾਂ ਨੇ ਮੈਨੂੰ ਲੱਗਦਾ 50 ਰੁਪਏ ਸ਼ਾਇਦ ਟਿਕਟ ਬਾਈਆਂ ਨੇ ਰੱਖੀ ਆ ਤੇ ਬਿਲਕੁਲ ਜਿਹੜਾ origignal ਆ ਜਿਹੜਾ ਉਹ ਜਹਾਜ਼ ਆ ਮੰਤਰੀ ਆਪਣੇ ਜਿੰਨਾਂ ਦੇ ਵਿੱਚ ਘੁੰਮਦੇ ਆ ਇਹਨੂੰ ਤੁਸੀਂ ਦੇਖ ਸਕਦੇ ਆ ਤੇ ਆਪ ਦਾ ਜਿਹੜਾ ਸ਼ੌਂਕ ਆ ਜਿਹੜਾ ਉਹ ਤੁਸੀਂ ਜਹਾਜ਼ ਦਾ ਪੂਰਾ ਕਰ ਸਕਦੇ ਆ ਵਿੱਚ ਇਹਦੇ ਬਹੁਤ ਸੋਹਣਾ ਇਹਨਾਂ ਨੇ ਬੈਠਣ ਦਾ ਪ੍ਰਬੰਧ ਕੀਤਾ ਕਿਵੇਂ ਲੱਗਿਆ ਬਈ ਜੀ ਜਹਾਜ਼ ਦਾ ਐਕਸਪੀਰੀਅੰਸ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਵਧੀਆ ਐਕਸਪੀਰੀਅੰਸ ਲੱਗਿਆ ਜੀ ਹਾਂਜੀ ਤੇ ਇਹ ਛੋਟਾ ਬੱਚਾ ਹੈ ਏ ਅਜੇ ਅਸੀਂ ਜਾਣ ਹੀ ਹੋਇਆਗਾ ਤੇ ਕਹਿੰਦਾ ਵੀ ਹੈਲੀਕਾਪਟਰ ਹੈਲੀਕਾਪਟਰ ਏਰੋਪਲੇਨ ਦਾ ਡਰ ਹੁੰਦਾ ਸੀ ਤੇ ਕਦੋਂ ਚੱਲੋ ਅਸੀਂ ਘੋੜੀ ਵੇਖਣ ਚੱਲੇ ਸੀ ਘੋੜਿਆਂ ਦਾ ਮੇਲਾ ਤੇ ਬੜਾ ਵੇਖ ਕੇ ਉੱਤੋਂ ਕਹਿੰਦਾ ਏਰੋਪਲੇਨ ਤੇ ਫਿਰ ਮੈਂ ਕਦੋਂ ਤੱਕ ਆਇਆ ਤੇ ਬੜਾ ਵਧੀਆ ਲੱਗਿਆ ਤੇ ਕਈ ਵਾਰੀ ਕੀ ਹੁੰਦਾ ਕਿ ਬਹੁਤ ਬੱਚੇ ਆ ਉਹਨਾਂ ਨੂੰ ਕੀ ਆਖੋਗੇ ਮੈਂ ਤਾਂ ਇਹ ਆਖੂਗਾ ਉਹਨਾਂ ਨੂੰ ਕੀ ਤੁਸੀਂ ਦਿਖਾਓ ਇੰਜੋਏ ਕਰੋ ਕਈ ਵਾਰੀ ਕੀ ਹੁੰਦਾ ਕਿ ਤੁਸੀਂ ਏਰੋਪਲੇਨ ਤੇ ਨਾ ਕਈ ਵਾਰੀ ਉੱਤੇ ਜਾਂਦੇ ਤੇ ਉਲਟ ਵੋਮਟਿੰਗ ਕਰ ਦਿੰਦੇ ਆ। ਕਈ ਉਹਨੂੰ ਨੀਂਦ ਦੀਆਂ ਦਵਾਈ ਦੇ ਕੇ ਸਲਾਹ ਦਿੰਦੇ ਵੀ ਕੋਈ ਕੋਈ ਕੋਰੋਸਿੰਗ ਦਿੰਦਾ। ਪਰ ਇੱਥੇ ਖੜਾ ਜਿਵੇਂ ਮਰਜ਼ੀ ਤੁਸੀਂ ਫੋਟੋ ਖਿੱਚੋ ਬਹੁਤ ਅੱਛਾ ਲੱਗਿਆ। ਫੈਮਿਲੀ ਟਾਈਮ ਸਪੈਂਡ ਕਰੋ। ਇੱਕ ਕਪਚਾਹ ਨਾਲ ਪੀਓ ਠੜ ਦੇ ਵਿੱਚ ਬਹੁਤ ਅੱਛਾ ਲੱਗਿਆ ਜੀ। ਬਾਈ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਬਾਈ। ਤੁਸੀਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਤੇ ਇੱਥੇ ਆਪਣਾ ਨੂੰ ਜਾਇਜ਼ ਦਿਖਾਓ। ਕਿਵੇਂ ਲੱਗਿਆ ਬਾਈ ਸੋਹਣਾ? ਜਾਇਜ਼ ਬਾਈ ਜੀ ਪਹਿਲੀ ਵਾਰ ਹੀ ਮਾਗੀ ਦੇ ਦੇਖਿਆ। ਮਾਗੀ ਮਿਲਦੇ ਪਹਿਲੀ ਵਾਰ ਹੀ ਆਈ ਹੈ ਕੋਈ ਨਵੀਂ ਚੀਜ਼। ਅੱਛਾ ਜੀ। ਤੇ ਬਹੁਤ ਵਧੀਆ ਮਤਲ ਸਰ 50 ਰੁਪਏ ਵਿੱਚ ਪੂਰੀ Ориਜਨਲ ਵਾਲੀ ਫੀਲ ਆ ਰਹੀ ਤੁਹਾਨੂੰ ਅੱਛਾ ਅੱਛਾ ਹੋਰੀ ਤੇ ਹੋਰਾਂ ਲੋਕਾਂ ਨੂੰ ਕੀ ਕਹਿੰਦੇ ਪੂਰੇ ਪੈਸੇ ਵਸੂਲ ਹੋ ਰਹੇ ਬਈ ਐ ਮਤਲਬ ਕਿ ਹੋਰਾਂ ਲੋਕਾਂ ਨੂੰ ਕਹਿਣਾ ਜਾਵਾਂਗੇ ਕਿ ਆ ਕੇ ਦੇਖੋ ਇੱਕ ਵਾਰੀ ਆ ਕੇ ਦੇਖ ਕੋਈ ਬੜਾ ਵੱਡਾ ਰਿਸਕ ਨਹੀਂ 50 ਰੁਪਏ ਦਾ ਬੰਦਾ ਚਾਹ ਪਾਣੀ ਦੇ ਮੂੰਹ ਲਾ ਦਿੰਦਾ ਆਪਦੀ ਲਾ ਦਿੰਦਾ ਫੇਰ ਨੋਰਕੀ ਬਈ Ориਜਨਲ ਜਾਜ ਹੈ ਬਿਲਕੁਲ ਠੀਕ ਆ ਤੇ ਤੁਸੀਂ ਬਹੁਤ ਬਹੁਤ ਵਾਰ ਮੈਂ ਤਾਂ ਕਹਿੰਦਾ ਸਪੋਰਟ ਕਰੋ ਬਾਈਆਂ ਨੂੰ ਹਨਾ